ਜਿਹੜੇ ਬੰਦੇ ਨੇ ਬੱਚੀਆਂ ਨੂੰ ਕਿਡਨੈਪ ਕਰਕੇ, ਅਗਵਾ ਕਰਕੇ ਸੋਸ਼ਲ ਮੀਡੀਆ ਤੇ ਵੀਡੀਓ ਅਪਲੋਡ ਕੀਤੀ ਹੈ, ਉਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਘੁਮਾਈ ਹੈ, ਵੀ ਉਹਨਾਂ ਦੋਸ਼ੀਆਂ ਦੇ ਉੱਤੇ ਪਰਚਾ ਦਰਜ ਕਰੋ। ਕਿ ਜਿਹੜੇ 40 ਤੋਂ 50 ਲੱਖ ਰੁਪਈਆ ਉਹ ਕਿਹੜੇ ਪੁਲਿਸ ਅਫਸਰ ਨੇ ਖਾਧਾ, ਉਸ ਪੁਲਿਸ ਅਫਸਰ ਦੀ ਜਾਂਚ ਕਰਕੇ ਉਸ ਨੂੰ ਸਸਪੈਂਡ ਕੀਤਾ ਜਾਵੇ। ਬਲਾਤਕਾਰ ਦੇ ਦੋਸ਼ੀ ਨੇ, ਸ਼ਰੇਆਮ ਘੁੰਮਦੇ ਨੇ, ਫੜ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਪੁਲਿਸ ਨਹੀਂ ਸਿੱਟਦੀ, ਉਨੀ ਦੇਰ ਅਸੀਂ ਇਹ ਸੰਘਰਸ਼ ਨੂੰ ਚੱਲਦਾ ਰੱਖਾਂਗੇ। ਦੇ ਬਲਾਤਕਾਰ ਪੀੜਤ ਦੇ ਪੂਰੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਪਹੁੰਚੇ ਮੇਰੇ ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਸਾਡੀਆਂ ਬੀਬੀਆਂ ਭੈਣਾਂ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਾਮਲਾ ਅਸੀਂ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਜਾ ਕੇ ਬੋਲਿਆ ਇਸੇ, ਕਿਉਂਕਿ ਜਿਹੜੇ ਉਹ ਦੋਸ਼ੀ ਧਿਰ ਹੈ, ਉਹ ਬੜੀ ਵੱਡੀ ਧਿਰ ਹੈ। ਉਹ ਨੋਟਾਂ ਦੇ ਢੇਰ ਲਾ ਕੇ ਸਾਨੂੰ ਵੀ ਖਰੀਦਣਾ ਚਾਹੁੰਦੀ ਸੀ। ਤਿੰਨ ਵਾਰੀ ਮੋੜਿਆ। ਸਾਡੇ ਕੋਲੇ ਬਕਾਇਦਾ ਬਾਬਾ ਬੂਝਾ ਸਿੰਘ ਭਵਨ ਦੇ ਵਿੱਚ CCTV ਕੈਮਰਿਆਂ ਦੀਆਂ ਫੁਟੇਜ ਜਾ ਕੇ ਚੈੱਕ ਕਰ ਲਓ ਤੁਸੀਂ, ਆਡੀਓ ਵੀ ਚੈੱਕ ਕਰਾ ਦਾਂਗੇ ਤੁਹਾਨੂੰ। ਪਰ ਅਸੀਂ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਹਾਂ। CPI(ML) liberation ਦਾ, ਮਜ਼ਦੂਰ ਮੁਕਤੀ ਮੋਰਚੇ ਦਾ ਇਹ ਰਿਕਾਰਡ ਤੁਸੀਂ ਨੈੱਟ ਤੇ ਵੀ ਚੈੱਕ ਕਰ ਸਕਦੇ ਹੋ। ਸਾਡੇ ਆਗੂ ਕਦੇ ਨਾ ਵਿਕੇ ਨੇ, ਨਾ ਝੁਕੇ ਨੇ, ਨਾ ਕਦੇ ਡਰੇ ਨੇ, ਨਾ ਕਦੇ ਕਿਸੇ ਤੋਂ ਮਾਫੀ ਮੰਗੀ ਹੈ। ਪਾਰਟੀ ਦੇ ਤਿੰਨ ਜਨਰਲ ਸਕੱਤਰ ਮੁਕਾਬਲਿਆਂ ਦੇ ਵਿੱਚ ਸ਼ਹੀਦ ਹੋਏ ਹੋਏ ਨੇ। ਅਸੀਂ ਉਸ ਪਾਰਟੀ ਦੇ ਵਾਰਸ ਹਾਂ, ਉਸ ਪਾਰਟੀ ਦੇ ਮਤਲਬ ਕਿ ਮੈਂਬਰ ਹਾਂ। ਬਹੁਤ ਕੋਸ਼ਿਸ਼ ਕੀਤੀ, ਮਤਲਬ ਕਿ ਸਾਨੂੰ ਪਤਾ ਲੱਗਿਆ ਜਦੋਂ ਅਸੀਂ SSP Mansa ਨੂੰ ਆਪਣੀ ਜਥੇਬੰਦੀ ਵੱਲੋਂ, ਆਪਣੀ ਪਾਰਟੀ ਵੱਲੋਂ, ਇਸਤਰੀ ਸਭਾ ਵੱਲੋਂ ਅਸੀਂ ਕਿ ਸਿਰਫ ਇੱਕ ਐਪਲੀਕੇਸ਼ਨ, ਮੰਗ ਪੱਤਰ ਦੇਣ ਵਾਸਤੇ ਆਏ ਸੀ। ਪੀੜਤ ਪਰਿਵਾਰ ਨਾਲ ਸੀ, ਉਹ ਬੱਚੀ ਨਾਲ ਸੀ, ਬੱਚੀ ਦੀ ਭੈਣ ਨਾਲ ਸੀ, ਬੱਚੀ ਦਾ ਚਾਚਾ ਤੇ ਚਾਚੀ ਨਾਲ ਸੀ ਕਿ ਜੀ ਆਹ ਮਾਮਲਾ ਜਿਹੜਾ ਤੁਸੀਂ ਇਹਨੂੰ ਮਤਲਬ ਇਹਦੀ ਜਾਂਚ ਕਰੋ ਕਿ ਜਿਹੜੇ ਦੋਸ਼ੀ ਨੇ ਉਹ ਤਾਂ ਸ਼ਰੇਆਮ ਬਾਹਰ ਘੁੰਮ ਰਹੇ ਨੇ, ਜਿਹੜਾ ਪੀੜਤ ਹੈ ਬੱਚੀ ਦਾ ਬਾਪ, ਉਹ ਜੇਲ੍ਹ ਦੇ ਵਿੱਚ ਤੁੰਨਿਆ ਹੋਇਆ। ਉਹਨੂੰ ਪੰਜ ਟੀਮਾਂ ਐਂ ਚੱਕ ਕੇ ਲਿਆਉਂਦੀਆਂ ਨੇ ਰਾਜਸਥਾਨ ਤੋਂ, ਜਿਵੇਂ ਕੋਈ ਉਹ ਬਹੁਤ ਵੱਡਾ ਕੋਈ ਅੱਤਵਾਦੀ ਹੋਵੇ। ਤਾਂ ਜਿਹੜੇ ਮਤਲਬ ਕਿ ਅਸੀਂ ਮੰਗ ਕਰਨ ਗਏ ਸੀ ਕਿ ਜਿਹੜੇ ਬੰਦੇ ਨੇ ਬੱਚੀਆਂ ਨੂੰ ਕਿਡਨੈਪ ਕਰਕੇ, ਅਗਵਾ ਕਰਕੇ ਸੋਸ਼ਲ ਮੀਡੀਆ ਤੇ ਵੀਡੀਓ ਅਪਲੋਡ ਕੀਤੀ ਹੈ, ਉਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਘੁਮਾਈ ਹੈ, ਵੀ ਉਹਨਾਂ ਦੋਸ਼ੀਆਂ ਦੇ ਉੱਤੇ ਪਰਚਾ ਦਰਜ ਕਰੋ।
ਅਸੀਂ ਮੰਗ ਕਰਨ ਗਏ ਸੀ ਵੀ ਆ ਜਿਹੜੇ 40 ਤੋਂ 50 ਲੱਖ ਰੁਪਏ ਦੀ ਗੱਲ ਚੱਲਦੀ ਹੈ ਇਸ ਮਾਮਲੇ ਦੇ ਵਿੱਚ, ਕਿ ਜਿਹੜੇ 40 ਤੋਂ 50 ਲੱਖ ਰੁਪਈਆ ਉਹ ਕਿਹੜੇ ਪੁਲਿਸ ਅਫਸਰ ਨੇ ਖਾਧਾ, ਉਸ ਪੁਲਿਸ ਅਫਸਰ ਦੀ ਜਾਂਚ ਕਰਕੇ ਉਸ ਨੂੰ ਸਸਪੈਂਡ ਕੀਤਾ ਜਾਵੇ। ਇਹ ਮਾਮਲਿਆਂ ਦੇ ਉੱਤੇ ਅਸੀਂ ਮੰਗ ਪੱਤਰ ਦੇਣ ਗਏ ਸੀ, ਪਰ ਸਾਡਾ ਐਸੇ ਜ਼ਿਲ੍ਹੇ ਮਾਨਸਾ ਦੇ SSP ਨੇ ਉਹ ਮੰਗ ਪੱਤਰ ਚਲਾ ਕੇ ਮਾਰਿਆ। ਤਾਂ ਅਸੀਂ ਇਸੇ ਮਤਲਬ ਕਿ ਜਾ ਕੇ ਰੋਸ ਦੇ ਵਿੱਚ ਮੈਂ ਵੀਡੀਓ ਅਪਲੋਡ ਕੀਤੀ ਆਪਣੇ ਮਤਲਬ ਕਿ ਪੇਜ ਤੇ, ਤਾਂ ਬੜੀਆਂ ਮਤਲਬ ਕਿ ਧਮਕੀਆਂ ਆਈਆਂ, CIA incharge ਦੀਆਂ ਧਮਕੀਆਂ ਆਈਆਂ, ਹੋਰ ਬਹੁਤ ਸਾਰਿਆਂ ਦੀਆਂ ਧਮਕੀਆਂ ਆਈਆਂ। ਕਹਿੰਦੇ ਵੀ ਉਹ ਵੀਡੀਓ ਜਿਹੜੀ ਡਿਲੀਟ ਕਰ ਦਿਓ। ਮਹਾਂ ਮੈਂ ਇੱਕ ਇਨਕਲਾਬੀ ਪਾਰਟੀ ਦਾ ਮੈਂਬਰ ਹਾਂ, ਮੇਰੇ ਤੇ ਤੁਸੀਂ ਜਿਹੜੀ ਧਾਰਾ ਬਣਦੀ ਹੈ ਉਹ ਦਰਜ ਕਰਕੇ, ਪਰਚਾ ਦਰਜ ਕਰਕੇ ਮੈਨੂੰ ਜੇਲ੍ਹ 'ਚ ਸੁੱਟ ਦਿਓ, ਪਰ ਮੈਂ ਵੀਡੀਓ ਡਿਲੀਟ ਨਹੀਂ ਕਰੂੰਗਾ, ਸਾਡੇ ਪੇਜ ਤੇ ਚੜ੍ਹ ਗਈ ਹੈ। ਔਰ ਮੈਂ ਨਾਂ ਨਹੀਂ ਲੈਂਦਾ, ਉਹ ਵੀਡੀਓ ਫਿਰ ਸਾਨੂੰ ਕਿਸੇ ਜਨਤਕ ਜਥੇਬੰਦੀ ਦੇ ਵੱਡੇ ਲੀਡਰ ਦਾ ਸਾਰਾ ਪਤਾ ਹੈ, ਸਾਡੇ ਆ ਬੈਠੇ ਨੇ ਜਥੇਬੰਦੀਆਂ ਵਾਲੇ, ਫੋਨ ਆਇਆ, ਕਹਿੰਦੇ ਵੀ ਤੂੰ, ਮਹਾਂ ਜੀ ਮੈਂ ਤੁਹਾਡੇ ਕਹਿਣ ਤੇ ਕਰ ਦਿੰਦਾ। ਵੀਡੀਓ ਸਾਨੂੰ ਕਰਾਈ ਗਈ ਵੀਡੀਓ। ਤਾਂ ਇਸ ਕਰਕੇ ਤੁਸੀਂ ਜਿਹੜੇ ਅੱਜ ਆਏ ਹੋ, ਕਈ ਲੋਕ ਸੋਚਦੇ ਨੇ ਵੀ ਸਾਡੇ ਧੀ ਨਹੀਂ, ਅਸੀਂ ਕੀ ਲੈਣਾ ਕਿਸੇ ਦੀ ਕੁੜੀ ਤੋਂ, ਸਾਡੇ ਭੈਣ ਨਹੀਂ, ਅਸੀਂ ਕੀ ਲੈਣਾ ਕਿਸੇ ਦੀ ਕੁੜੀ ਤੋਂ, ਸਾਡੇ ਭਾਣਜੀ ਨਹੀਂ, ਅਸੀਂ ਕੀ ਲੈਣਾ ਕਿਸੇ ਦੀ ਕੁੜੀ ਤੋਂ। ਪਰ ਇਹ ਕੁਦਰਤ ਦਾ ਨਿਯਮ ਹੈ ਕਿ ਤੁਸੀਂ ਇਹ ਕਹਿ ਨਹੀਂ ਸਕਦੇ, ਦੱਸ ਨਹੀਂ ਸਕਦੇ ਕਿ ਤੁਹਾਡੇ ਭਾਣਜੀ ਹੋ ਸਕਦੀ ਹੈ, ਤੁਹਾਡੇ ਪੋਤੀ ਵੀ ਹੋ ਸਕਦੀ ਹੈ, ਤੁਹਾਡੇ ਧੀ ਵੀ ਹੋ ਸਕਦੀ ਹੈ ਆਉਣ ਵਾਲੇ ਭਵਿੱਖ ਦੇ ਵਿੱਚ, ਕਿ ਧੀਆਂ ਦੀ ਦੁਰਗਤੀ ਦੇ ਲਈ ਜੋ ਮਤਲਬ ਕਿ ਜ਼ਿੰਮੇਵਾਰ ਦੋਸ਼ੀ ਨੇ, ਉਹਨਾਂ ਨੂੰ ਜੇ ਸਲਾਖਾਂ ਪਿੱਛੇ ਨਹੀਂ ਸਿੱਟਾਂਗੇ, ਉਹਨਾਂ ਦੇ ਚਿਹਰੇ ਨੰਗੇ ਨਹੀਂ ਕਰਾਂਗੇ, ਇਹ ਘਟਨਾਵਾਂ ਬਾਰ-ਬਾਰ ਜਨਮ ਲੈਣਗੀਆਂ। ਅਸੀਂ ਇਸੇ ਕਰਕੇ ਉਹਦੇ ਤੋਂ ਲੈ ਕੇ ਝੰਡਾ ਚੱਕ ਕੇ ਮੈਦਾਨ ਦੇ ਵਿੱਚ ਨਿਕਲੇ ਹੋਏ ਆ। ਮੈਂ ਤੁਹਾਡੀਆਂ ਸਾਰੀਆਂ ਜਥੇਬੰਦੀਆਂ ਦਾ, ਕੱਲੇ ਕੱਲੇ ਵਰਕਰ ਦਾ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਮਨਜੀਤ ਧਨੇਰ ਵਾਲੀ ਜਥੇਬੰਦੀ ਦਾ, ਔਰ ਸਾਡੇ ਕਿਸਾਨ ਮਜ਼ਦੂਰ ਐਸੋਸੀਏਸ਼ਨ ਦਾ, ਔਰ ਸਾਡੀ ਕ੍ਰਾਂਤੀਕਾਰੀ ਦਾ ਦਲਜੀਤ ਸਿੰਘ ਹੋਰੀ ਬੈਠੇ ਨੇ, ਸਾਰਿਆਂ ਦਾ ਆਪਣੀ ਪਾਰਟੀ ਵੱਲੋਂ, ਜਥੇਬੰਦੀ ਵੱਲੋਂ, ਸਾਡੀਆਂ ਨਿਹੰਗ ਫੌਜਾਂ ਦਾ, ਜਿੰਨੇ ਵੀ ਤੁਸੀਂ ਪਹੁੰਚੇ ਹੋ, ਅਕਾਲੀ ਦਲ ਵਾਰਸ ਵਾਲੇ ਪਹੁੰਚੇ ਨੇ, ਲੰਗਰ ਵਾਲੇ ਵੀਰ ਪਹੁੰਚੇ ਨੇ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅਗਲਾ ਸੰਘਰਸ਼ ਅੱਜ ਇੱਕ SSP ਨੂੰ ਦੱਸਣ ਹੀ ਆਏ ਆਪਾਂ। ਅਗਲਾ ਸੰਘਰਸ਼ ਜਿੰਨਾ ਚਿਰ ਉਹ ਵੀਰ ਸਾਡਾ ਜੇਲ੍ਹ ਦੇ ਵਿੱਚੋਂ ਰਿਹਾ ਨਹੀਂ ਕਰਦੀ ਪੁਲਿਸ, ਜਿੰਨੀ ਦੇਰ ਉਹ ਜਿਨ੍ਹਾਂ ਨੇ ਦੋਸ਼ੀਆਂ ਨੇ ਮਤਲਬ ਕਿ ਬੱਚਿਆਂ ਨੂੰ ਅਗਵਾ ਕਰਕੇ ਉਹਨਾਂ ਤੋਂ ਵੀਡੀਓ ਬਣਵਾ ਕੇ ਸੋਸ਼ਲ ਮੀਡੀਆ ਤੇ ਪਾਈ ਹੈ, ਜਿੰਨਾ ਚਿਰ ਉਹਨਾਂ ਤੇ ਪਰਚਾ ਦਰਜ ਨਹੀਂ ਹੁੰਦਾ ਔਰ ਜਿਹੜੇ ਬਲਾਤਕਾਰ ਦੇ ਦੋਸ਼ੀ ਨੇ ਸ਼ਰੇਆਮ ਘੁੰਮਦੇ ਨੇ, ਫੜ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਪੁਲਿਸ ਨਹੀਂ ਸਿੱਟਦੀ, ਉਨੀ ਦੇਰ ਅਸੀਂ ਇਹ ਸੰਘਰਸ਼ ਨੂੰ ਚੱਲਦਾ ਰੱਖਾਂਗੇ। ਤੁਸੀਂ ਆਏ ਹੋ, ਮੈਂ ਤੁਹਾਡੇ ਕੱਲੇ ਕੱਲੇ ਵੀਰ ਦਾ, ਬਜ਼ੁਰਗ ਦਾ, ਸਾਡੇ ਨੌਜਵਾਨ ਦਾ, ਸਾਡੀ ਭੈਣ ਦਾ, ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।